ਮੇਰੀ ਨਾ ਟੈਨਸ਼ਨ ਲਿਓ।
ਲਓ ਜੀ, ਸਾਡੇ ਬ੍ਰਹਮਚਾਰੀ ਜੀ ਆ ਗਏ ਨੇ। ਬੜਾ ਜ਼ਹਿਰੀਲਾ ਇੰਡੀਅਨ cobra.
ਨਹੀਂ ਨਹੀਂ, common krait.
ਨਾ ਨਾ, Common
Common krait ਜੀ, ਬੜਾ ਜ਼ਹਿਰੀਲਾ ਸੱਪ ਆ ਜੀ।
Indian common krait.
ਜਾ ਰਹੇ ਸੀਗੇ ਇਹ ਸਾਡੇ ਵੀਰ ਨੇ ਪੱਟੀ ਤੋਂ, ਰੇਸ਼ਮ ਸਿੰਘ ਜੀ, ਉਹਨਾਂ ਦੇ ਘਰ ਅੰਦਰ ਜਾਣ ਲੱਗਾ ਸੀ ਤੇ ਚਾਰ ਪੰਜ ਵੀਰ ਲੰਘਦੇ ਪਏ, ਉਹਨਾਂ ਨੇ ਵੇਖ ਲਿਆ ਤੇ ਬ੍ਰਹਮਚਾਰੀ ਜੀ ਨੂੰ ਫੋਨ ਕੀਤਾ ਸੀ ਤੇ 5-7 ਮਿੰਟਾਂ 'ਚ ਹੀ ਬ੍ਰਹਮਚਾਰੀ ਜੀ ਪਹੁੰਚ ਗਏ ਨੇ ਤੇ ਹੁਣ ਸੱਪ ਫੜਨਗੇ ਜੀ।
ਇਹ ਵੀ ਦੱਸੋ ਕੋਬਰੇ ਤੋਂ ਕਿਤੇ ਜ਼ਿਆਦਾ
ਭਾਜੀ ਮਾਰੋ ਲਾਈਟ ਮਾਰਿਓ।
ਲਓ ਜੀ,
ਜ਼ਹਿਰੀਲਾ, ਕੋਬਰੇ ਤੋਂ ਜ਼ਿਆਦਾ ਜ਼ਹਿਰੀਲਾ ਵੀ ਦੱਸੋ।
ਜੈ ਸ਼ੰਕਰ, ਜੈ ਨਾਗ ਦੇਵਤਾ। ਲਗਭਗ common krait ਲਾਗੇ ਆ ਜਾਓ, ਕੋਈ ਚੱਕਰ ਨਹੀਂ, ਮੈਂ ਗਾੜੀ ਹਾਂ ਤੁਹਾਡੇ।
ਠੀਕ ਹੈ ਜੀ,
ਲਗਭਗ common krait ਸੱਪ ਆ, ਰਾਤ ਦੇ ਟਾਈਮ ਤੇ ਬਿਸਤਰੇ ਤੇ ਚੜ੍ਹ ਕੇ ਦੰਦੀ ਵੱਢਦਾ ਵਾ ਤੇ ਜਿਹਨੂੰ ਦੰਦੀ ਵੱਢੇ ਉਹਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਬਚਾਏ ਬਚਾਏ, ਨਹੀਂ ਤੇ ਇਹਦਾ ਨਿਊਰੋਟੌਕਸਿਕ ਜ਼ਹਿਰ ਆ, ਬੜਾ ਘਾਤਕ ਜ਼ਹਿਰ ਆ।
ਲੱਗ ਭਾਜੀ ਕਈ ਹੈਗਾ ਹੀ ਆ।
ਹੱਥ ਬੰਨ੍ਹ ਕੇ ਬੇਨਤੀ ਆ ਕਿ ਦੇਖੋ ਮੈਂ ਕਿੰਨਾ ਹੈਵੀ ਗਲਵਜ਼ ਪਾਇਆ ਹੋਇਆ, ਇਹਦੇ ਵਿੱਚ ਬਰਫ ਵਾਲਾ ਸੂਆ ਤੱਕ ਨਹੀਂ ਭਾਜੀ ਲੰਘਦਾ।
ਠੀਕ ਹੈ ਜੀ। ਵਾਹ
ਪਰ ਮੈਂ ਵੀ ਇਹ ਸੱਪ ਨੂੰ ਬੜੇ ਤਰੀਕੇ ਤੇ ਬੜੇ ਧਿਆਨ ਨਾਲ ਫੜਨਾ ਵਾ, ਕਿਉਂਕਿ ਮੈਨੂੰ ਪਤਾ ਵਾ ਵੀ ਇਹ ਕੀ ਬਲਾ ਵਾ।
ਪਿੱਛੇ ਭੱਜ। ਜੋ ਡਿੱਗ ਪੈਣਾ ਜਾਂ ਕੋਈ ਸਾਲੇ ਭੱਜਣਾ ਪਿੱਛੇ ਨੂੰ।
ਜਿਸ ਤਰ੍ਹਾਂ ਕਿ ਬਿਲਕੁਲ ਆਸਾਨੀ ਦੇ ਨਾਲ ਇਹ ਸੱਪ ਜਿਹੜਾ ਮੈਂ ਇਸ ਟਾਈਮ ਪੂਛ ਤੋਂ ਪਕੜ ਲਿਆ ਵਾ।
ਵਾਹ ਜੀ ਵਾਹ ਜੀ ਵਾਹ। ਫਿਰ ਬ੍ਰਹਮਚਾਰੀ ਜੀ, ਇਹਨਾਂ ਨੂੰ ਫੜ ਕੇ ਤੇ ਕੋਈ ਲਿਫਾਫੇ ਜਾਂ ਕੋਈ ਡੱਬੇ ਡੁੱਬੇ 'ਚ ਪਾਉਂਦੇ ਜੀ?
ਤੇ ਬਿਲਕੁਲ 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 ਜੀ।
ਥੋੜਾ ਪਿੱਛੇ ਹੋ ਜਾਓ ਵੀਰੇ, ਪਿੱਛੇ ਹੋ ਜਾਓ ਸਾਰੇ ਜੀ।
ਮੇਰਾ ਇੱਕ ਮਿੱਤਰ ਵਾ, ਉਹ snake ਵਗੈਰਾ ਫੜਦਾ ਵਾ, ਉਹਦੀ ਡੈਥ ਹੋ ਗਈ ਆ।
ਆਹ ਤੇ ਕਰ ਲੈਣ ਦੋ।
ਅੱਛਾ ਜੀ,
ਉਹ ਮੇਰਾ ਵੀਰ ਹੈਗਾ ਵਾ ਝਾਰਖੰਡ ਦਾ, ਉਹਦਾ ਨਾਮ ਬੰਕੀ, 22 ਸਾਲ ਮੁੰਡੇ ਦੀ ਉਮਰ ਆ।
ਠੀਕ ਹੈ ਜੀ।
ਸਪੈਕਟੀਕਲ cobra, cobra ਨੂੰ ਪਤਾ ਨਹੀਂ ਸੱਪ ਕੱਟਿਆ ਪੈਰ ਦੇ ਉੱਪਰ ਤੇ ਹਾਲਾਂਕਿ ਉਹਨੇ ਫੁੱਲ ਸੇਫਟੀ ਰੱਖੀ ਆ ਆਪਣੀ। ਤੇ ਇਹ ਸੱਪ common krait ਸੱਪ ਆ, ਬਲੈਕ ਰੰਗ ਦਾ ਸੱਪ ਹੁੰਦਾ, ਵਾਈਟ ਰੰਗ ਦੀਆਂ ਧਾਰੀਆਂ ਹੁੰਦੀਆਂ। ਰਾਤ ਨੂੰ ਬਿਸਤਰੇ ਤੇ ਚੜ੍ਹ ਕੇ ਦੰਦੀ ਵੱਢਦਾ ਵਾ ਤੇ ਲਗਭਗ ਬਹੁਤ ਜ਼ਿਆਦਾ ਜ਼ਹਿਰੀਲਾ ਸੱਪ ਆ ਇਹ। ਹੱਥ ਬੰਨ੍ਹ ਕੇ ਬੇਨਤੀ ਆ ਕਿ ਜਦੋਂ ਕਿਸੇ ਨੂੰ ਇਹ ਸੱਪ ਕੱਟਦਾ ਵਾ, ਇਸ ਚੀਜ਼ ਦਾ ਇਲਾਜ ਕੋਈ ਹਕੀਮ, ਕੋਈ ਵੈਦ, ਕੋਈ ਜੋਗੀ ਨਹੀਂ ਕਰ ਸਕਦਾ।
ਇੱਥੋਂ ਰੱਖ ਇਹਨੂੰ ਮਸਲੋ। ਉਹ ਖਲੋ ਜਾ ਵੀ ਦੱਸ।
ਜੇ ਮੈਨੂੰ ਕੱਟੇ ਤੇ ਇਸ ਚੀਜ਼ ਦਾ ਇਲਾਜ ਮੈਂ ਵੀ ਆਪਣਾ ਨਹੀਂ ਕਰ ਸਕਦਾ। ਮੈਂ ਵੀ ਇਸ ਚੀਜ਼ ਦੇ ਐਂਟੀਵਾਇਰਸ ਹੀ ਲੈਣੇ ਆ। ਜੇ ਮੈਂ ਕਹਾਂ ਕਿ ਮੇਰੀ ਦੇਸੀ ਦਵਾਈ ਇਸ ਚੀਜ਼ ਦਾ ਇਲਾਜ ਕਰ ਦੂਗੀ ਤੇ ਬਿਲਕੁਲ ਨਹੀਂ ਕਰੂਗੀ, ਮੇਰਾ ਮਰਨਾ ਲਗਭਗ ਤੈਅ ਵਾ। ਜਿਹੜੇ ਆਮ ਸੱਪ ਆ ਉਹਨੂੰ ਤਾਂ ਅਸੀਂ ਹੱਸੀਆਂ ਖੇਡੀਆਂ ਕਰਕੇ ਉੱਦਾਂ ਹੀ ਦੰਦੀ ਵਢਾ ਕੇ ਲੋਕਾਂ ਨੂੰ ਵਿਖਾ ਦਿੰਦੇ ਆ। ਇਹਦੇ ਤੇ ਨਾ ਮਣਕਾ ਤੇ ਨਾ ਕੋਈ ਦੇਸੀ ਦਵਾਈ। ਲਗਭਗ ਮੇਰੇ ਪੰਜਾਬ 'ਚ 80% ਮੌਤਾਂ ਦਾ ਸੱਪ ਲੜ ਕੇ ਕਾਰਨ ਇਹ ਆ। ਭਾਈ ਤੁਹਾਨੂੰ ਪਤਾ ਬੁਰਜੀ ਦਾਦੀ ਪੋਤੀ ਮਰੀ ਆ,
ਹਾਂਜੀ ਹਾਂਜੀ, ਮੈਂ ਅੱਗੇ ਜ਼ਿਕਰ ਕੀਤਾ ਇਹਨਾਂ ਨਾਲ ਜੀ।
ਉਹਨਾਂ ਨੂੰ ਇਹੋ ਹੀ ਸੱਪ ਕੱਟਿਆ ਜੀ।
ਅੱਛਾ ਜੀ,
ਉਹ ਮੇਰੇ ਕੋਲ ਫੋਟੋ ਵੀ ਹੈਗੀ ਆ ਨਾ, 2 ਦਿਨ ਬਾਅਦ ਉਹ ਸੱਪ ਨੂੰ ਮਾਰਿਆ। ਇੱਕ ਬਾਲਟੀ ਦੋ, ਕੋਈ ਡੱਬਾ ਦੋ ਵੱਡਾ ਖੁੱਲੇ ਭਾਂਡੇ ਵਾਲਾ,
ਭਾਈ ਤੁਹਾਡੇ ਹੱਥ ਤੱਕ ਪਹੁੰਚ, ਤੁਹਾਡੇ ਹੱਥ ਤੱਕ ਪਹੁੰਚਦਾ ਜੋ।
ਮੈਂ ਨਾ ਟੈਨਸ਼ਨ ਨਾ ਲਓ।
ਇਹ ਤੁਹਾਨੂੰ ਨੱਪ ਦੋ ਭਾਈ।
ਨਹੀਂ ਨਾ, ਇਹ ਬੜਾ ਤਰੀਕੇ ਵਾਲਾ ਕੰਮ ਹੁੰਦਾ ਵਾ।
ਕੋਬਰੇ ਤੋਂ ਤਾਂ ਅਸੀਂ ਡਰਦੇ ਹੀ ਨਹੀਂ, ਉਹ ਤਾਂ।
ਇਹ ਵਾਕਈ ਦੀ ਸੱਚਾਈ ਆ, ਬੜਾ ਜ਼ਹਿਰੀਲਾ ਸੱਪ ਆ। ਅਸੀਂ ਲੰਘਦੇ ਪਏ ਸੀ ਤੇ ਇਹ ਵੀਰ ਰੇਸ਼ਮ ਸਿੰਘ ਦੇ ਘਰ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਪਰਿਵਾਰ ਵੀ, ਕਿਉਂਕਿ ਮਾਹੌਲ ਵੀ ਉਵੇਂ ਦਾ, ਤੇ ਪਰਿਵਾਰ ਵੀ ਪਹਿਲਾਂ ਬੂਹਾ ਖੋਲ੍ਹ ਕੇ ਰਾਜੀ ਨਹੀਂ ਸੀ ਕਿਉਂਕਿ ਘਰੇ ਸਾਰੇ ਲੇਡੀ ਸੀਗੇ। ਫਿਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਸ ਤਰ੍ਹਾਂ ਸੱਪ ਆ ਬੂਹੇ ਦੇ ਵਿੱਚ ਬਿਲਕੁਲ, ਜੇ ਅੰਦਰ ਵੜ ਗਿਆ ਤੇ ਫਿਰ ਕੱਢਣਾ ਬਹੁਤ ਔਖਾ ਹੋ ਜਾਂਦਾ ਆ। ਤੇ ਫਿਰ ਆਪਣੇ ਬੱਲੂ ਪੱਤਰਕਾਰ ਵੀਰ ਉਹਨੂੰ ਫੋਨ ਕੀਤਾ ਤੇ ਉਹਨਾਂ ਨੇ ਗਾਂਹ ਬ੍ਰਹਮਚਾਰੀ ਜੀ ਨੂੰ ਫੋਨ ਕੀਤਾ ਤੇ ਉਹ 5-7 ਮਿੰਟ ਦੇ ਵਿੱਚ ਇੱਥੇ ਪਹੁੰਚ ਗਏ ਨੇ ਜੀ। ਤੇ ਮੈਂ ਵੀ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਾਂਗਾ ਕਿ ਜਦੋਂ ਕਿਤੇ ਘਰੋਂ ਸੱਪ ਨਿਕਲਦਾ, ਚਾਹੇ ਉਹ ਨੋਰਮਲ ਆ ਚਾਹੇ ਉਹ ਜ਼ਹਿਰੀਲਾ ਆ, ਡਰ ਡਰ ਹੀ ਹੁੰਦਾ ਆ। ਤੇ ਬਣਦੀ ਮਿਹਨਤ ਭਾਵੇਂ ਖੁਸ਼ੀ ਨਾਲ ਹੀ ਦੇ ਦਿਆ ਕਰੋ, ਕਿਉਂਕਿ ਆਪਣੀ ਜਾਨ ਦੀ ਕੀਮਤ ਨਾਲੋਂ ਕੁਝ ਵੀ ਜ਼ਿਆਦਾ ਕੀਮਤੀ ਨਹੀਂ ਹੈਗਾ।
ਆਜੋ ਲਾਗੇ ਆਜੋ, ਕੋਈ ਚੱਕਰ ਨਹੀਂ, ਬਿਲਕੁਲ ਲਾਗੇ ਆਣ ਕੇ ਮਾਰੋ।
ਲਓ ਜੀ, ਇਹ ਇਸ ਵੇਲੇ ਇਹਨਾਂ ਨੇ ਉੱਪਰ ਆਪਣਾ ਜਿਹੜਾ ਇਹ ਨੰਬਰ ਆ ਜੀ ਇਹਨਾਂ ਦਾ।
ਹੋਰ ਕੀ ਤੂੰ ਜੋ ਇਹੋ ਗੱਲ ਇਹਨੂੰ ਲਾ ਕੇ ਕਹਿਣਾ ਜੋ ਆ ਗਿਆ ਤੂੰ।
ਕਰਿਓ ਗਲਵਜ਼ ਮਾੜਾ ਪਾਸੇ ਕਰਿਓ ਜੀ। ਇਹ ਇਹਨਾਂ ਦਾ ਹੈਗਾ ਜੀ ਨਾਕੇ 22।
ਮਾੜੇ ਤਾਂ ਚੜਾਈ ਹੱਥਾਂ ਚੜਾਈ ਸਪੇਸ ਨੂੰ ਚਾਦਰਾਂ ਚੜਾ ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਨਾਲ।
ਇਹ ਇਹਨਾਂ ਦਾ ਮੋਬਾਈਲ ਨੰਬਰ ਆ 9592996335 96335 ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਇਹ ਸੱਪ ਆ ਜੀ ਬਹੁਤ ਜ਼ਹਿਰੀਲਾ। ਕੁਝ ਸਮਾਂ ਪਹਿਲਾਂ ਬੁਰਜੀ ਦਾਦੀ ਪੋਤਰਾ ਨੂੰ ਸੱਪ ਨੇ ਕੱਟਿਆ ਸੀਗਾ, ਦਾਦੀ ਪੋਤਰੀ ਸੀਗੀ ਜੀ, ਤੇ ਇਸੇ ਸੱਪ ਨੇ ਕੱਟਿਆ ਸੀਗਾ ਜੀ।
ਦਾਦੀ ਪੋਤੀ ਨੂੰ।
ਤੇ ਦੱਸਦੇ ਨੇ ਕਿ ਉਹ 2 ਦਿਨ ਬਾਅਦ ਸੱਪ ਨੂੰ ਲੱਭ ਕੇ ਤੇ ਪਰਿਵਾਰ ਵੱਲੋਂ ਫਿਰ ਉਹਨੂੰ ਖਤਮ ਕੀਤਾ ਗਿਆ ਸੀ। ਤੇ ਬ੍ਰਹਮਚਾਰੀ ਜੀ, ਫਿਰ ਇਹ ਜਿਹੜਾ ਸੱਪ ਫੜਿਆ ਹੁਣ ਇਹਨੂੰ ਕਿੱਥੇ ਛੱਡ ਕੇ ਆਓਗੇ?
ਭਾਜੀ, ਇਹ ਸੱਪਾਂ ਕਰਕੇ ਮੈਂ
ਹਾਂ, ਇੱਥੇ ਆ ਕੇ ਤੈਨੂੰ ਕਿਹਾ ਸੀ, ਇੱਥੇ ਆ ਕੇ ਤੈਨੂੰ ਕਿਹਾ ਸੀ, ਦੇਖਿਆ।
ਇਹ ਸੱਪਾਂ ਕਰਕੇ ਮੈਂ ਬਾਈਕ, ਫੜੋ ਡੱਬਾ ਕੋਈ, ਇਹ ਸੱਪਾਂ ਕਰਕੇ ਮੈਂ ਬਾਈਕ ਲਈ ਹੋਈ ਆ।
ਠੀਕ ਹੈ ਜੀ।
ਵੀ ਸੱਪਾਂ ਦਾ ਇਹਨੂੰ ਡੱਬੇ 'ਚ ਪਾਉਣ ਕਰਕੇ ਮੈਂ ਸਿਰਫ ਆਪਣੇ ਹੱਥ ਤੇ ਗਲਵਜ਼ ਪਾਇਆ ਹੋਇਆ ਵਾ।
ਦੇਖੋ ਜੀ, ਮਾੜਾ ਜਿਹਾ ਛੁੱਟਿਆ ਸੀ ਤੇ ਜਿੰਨੇ ਲਾਗੇ 10-12 ਜਣੇ ਖਲੋਤੇ ਤੇ ਉਹ ਵੀ ਤਰਪਕ ਗਏ ਸੀਗੇ ਜੀ ਕਿ ਡਰ ਵਾਕਈ ਬਹੁਤ ਵੱਡੀ ਚੀਜ਼ ਹੁੰਦੀ ਆ। ਪਰਮਾਤਮਾ ਭਲੀ ਕਰੇ।
ਇਸ ਤੇ ਮੇਰੇ ਸੱਪ ਫੜਨ ਦਾ ਸਟਾਈਲ ਗਲਤ ਜੀ, ਕਿਉਂਕਿ ਇਹ ਮੇਰੀ ਬਾਂਹ ਤੱਕ ਗਲਵਜ਼ ਤੋਂ ਉੱਪਰ ਆਣ ਕੇ ਮੈਨੂੰ ਕੱਟ ਸਕਦਾ।
ਧਿਆਨ ਨਾਲ, ਧਿਆਨ ਨਾਲ।
ਢੱਕਣ ਦੋ।
ਨਹੀਂ, ਹਾਲੇ ਨਹੀਂ, ਹਾਲੇ ਨਹੀਂ। ਆਓ ਦੂਜੇ ਹੱਥ ਨਾਲ ਢੱਕਣ ਫੜੋ ਜੀ। ਨਹੀਂ ਨਹੀਂ ਨਹੀਂ, ਉਹ ਨਾ ਸਿਰੀ ਬਾਹਰ ਨੂੰ ਕੱਢ ਰਿਹਾ ਜੀ।
ਸਿਰੀ ਤਾਂ ਨੂੰ ਆ, ਤੁਹਾਡੀ ਤਲੀ ਵੱਲ ਨੂੰ ਆ ਸਿਰੀ ਦਾ ਸਿਰ ਹਲੇ ਜੀ।
ਕੋਈ ਨੀ, ਕੋਈ ਨੀ, ਮੈਂ ਲਾਗੇ ਆ ਜਾਓ, ਲਾਈਟ ਮੇਰੇ ਲਾਗੇ ਆਣ ਕੇ ਥੋੜੀ ਜਿਹੀ ਮਾਰ ਦਿਓ।
ਤੁਸੀਂ ਲਾਈਟ, ਤੁਸੀਂ ਫਲੈਸ਼ ਤੇ ਜਗਾਓ, ਲਾਗੇ ਕਰੋ।
ਨਿਕਲ ਗਿਆ ਬਾਹਰ ਫਿਰ।
ਨਹੀਂ ਨਹੀਂ, ਉਹਨੇ ਉਹ ਏਦਾਂ
ਆਉਂਦਾ ਆਉਂਦਾ ਆਉਂਦਾ, ਸਿਰੀ ਕੱਢਦਾ ਬਾਹਰ ਜੀ।
ਉਹ ਜੇ ਕੋਈ ਗੱਲ ਕਹਿੰਦਾ ਨਾ, ਵਿਚਾਰਾ ਮੰਨ ਲਿਆ ਕਰ। ਕਹਿੰਦਾ ਮੈਂ ਅੱਗੇ ਅੱਗੇ ਜਾਂਦਾ ਹੁਣ ਤੇ ਸੁੱਟਿਆ ਵੀ ਸੱਪ।
ਢੱਕਣ ਲਾਗੇ ਰੱਖ ਲਓ ਹੌਲੀ। ਸਾਈਡ ਤੇ, ਸਾਈਡ ਤੇ ਆ, ਉਰਲੇ ਬੰਨੇ ਹਲ ਕਰ ਦੋ, ਢੱਕਣ ਲਾ ਦੋ, ਸਾਈਡ ਥੱਲੇ ਹੀ ਆ। ਹੁਣ ਤਾਂ ਆ ਗਈ, ਚੱਲ।
ਜੇ ਸਾਰੇ ਭੱਜ ਕੇ ਫਿਰ ਡਿੱਗ ਪੈਂਦਾ ਤੇ।
ਜਿੱਦਾਂ ਕਿ ਇਹ ਸੱਪ ਜਿਹੜਾ ਵਾ ਬੜਾ ਜ਼ਹਿਰੀਲਾ ਸੱਪ ਆ। ਮੇਰਾ ਇੱਕ ਮਿੱਤਰ ਵਾ ਝਾਰਖੰਡ ਦਾ, ਹਾਲਾਂਕਿ ਮੈਂ ਉਹਨਾਂ ਨੂੰ ਨਹੀਂ ਜਾਣਦਾ, ਉਹ ਬ੍ਰਦਰ ਮੈਨੂੰ ਨਹੀਂ ਜਾਣਦੇ, ਸਿਰਫ ਉਹਨਾਂ ਦੀ 22 ਸਾਲ ਏਜ ਆ। ਉਹਨਾਂ ਨੇ ਇੱਕ YouTube ਦੇ ਉੱਤੇ, ਭਾਜੀ ਮੇਰੇ ਹੈਗੇ ਆ ਪੱਪੀ ਦਾਸ, snake ਫੜਦੇ ਆ, ਕਾਫੀ ਜਾਣਕਾਰੀਆਂ ਦਿੰਦੇ ਆ, ਕਾਫੀ ਲੋਕਾਂ ਨੂੰ ਉਹਨਾਂ ਨੇ ਸੱਪ ਫੜਨ 'ਚ ਟ੍ਰੇਨ ਕੀਤਾ। ਹਾਲਾਂਕਿ ਮੈਂ ਤਾਂ ਬੂਟ ਇੱਥੋਂ ਤੱਕ ਪਾਏ ਆ, ਉਹ ਮੁੰਡੇ ਨੇ ਇੱਥੋਂ ਤੱਕ ਬੂਟ ਪਾਏ ਸੀ। cobra ਸੱਪ ਸੀ, ਫੜ ਕੇ ਇਸ ਤਰੀਕੇ ਨਾਲ ਦਿਖਾ ਰਹੇ, ਇੱਥੇ ਦੰਦੀ ਕੱਟੀ, ਉਹ ਮੁੰਡੇ ਨੇ ਦੰਦੀ ਨਹੀਂ ਛਡਵਾਈ। ਪਰਮਾਤਮਾ ਜਾਣੇ ਕੀ ਗੱਲ ਆ, ਉਹਨੇ ਲਿਮਟੋਂ ਜ਼ਿਆਦਾ ਉਹ ਮੁੰਡੇ ਦੇ ਵਿੱਚ ਜ਼ਹਿਰ ਸੁੱਟਤਾ ਤੇ ਉਹ ਮੁੰਡੇ ਦੀ ਜਿਹੜੀ ਆ ਡੈਥ ਹੋ ਗਈ। ਤੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਦੋਂ ਚਲੋ ਅਸੀਂ ਵੀ ਕਿਤੇ ਸੱਪ ਫੜਨ ਜਾਂਦੇ ਆ, ਜੇ ਖੁਦਾ ਨਾ ਖਾਸਤਾ ਸਾਨੂੰ ਵੀ ਕਿਤੇ ਸੱਪ ਕੱਟ ਜਾਂਦਾ ਵਾ ਤਾਂ ਮੂੰਹ ਨਾ ਫੇਰਿਆ ਕਰੋ, ਕਮ ਸੋ ਕਮ ਸਾਨੂੰ ਹਸਪੀਟਲ ਤੱਕ ਜ਼ਰੂਰ ਪਹੁੰਚਾਉਣ ਦੀ ਖੇਚਲ ਕਰਿਆ ਕਰੋ। ਪੈਸੇ ਤਾਂ ਚਲੋ ਜਿਹੜੇ ਸੱਪ ਕੱਟੇ ਤੇ ਲੱਗਣੇ ਆ, ਉਹ ਤੇ ਅਸੀਂ ਆਪਣੇ ਕੋਲੋਂ ਲਾ ਹੀ ਲੈਣੇ ਹੁੰਦੇ ਆ।
ਬਿਲਕੁਲ ਜੀ, ਮੈਂ ਫੇਰ ਸਾਰਿਆਂ ਨੂੰ ਬੇਨਤੀ ਕਰਦਾ ਆ।
ਉਹ ਤੇ ਚਲੋ ਬੜੇ ਲੋਕ ਆ, ਬੜੇ ਮਿੱਤਰ ਹੈਗੇ ਆ, ਇਕੱਲਾ ਇਕੱਲਾ ਮਿੱਤਰ ਹੀ ਕਹਿੰਦਾ ਵੀ ਕੋਈ ਚੱਕਰ ਨਹੀਂ ਭਾਜੀ, ਜ਼ਿੰਦਗੀ 'ਚ ਕਦੀ ਚਲੋ ਮੈਨੂੰ ਜ਼ਰੂਰਤ ਪਈ ਨਹੀਂ ਕਿਸੇ ਵੀਰ ਦੀ, ਪਰ ਹੱਥ ਬੰਨ੍ਹ ਕੇ ਬੇਨਤੀ ਆ ਕਿ ਕੋਈ ਵੀ ਵੀਰ ਆਉਂਦਾ ਵਾ, ਜੇ ਕਿਸੇ ਨੂੰ ਸੱਪ ਕੱਟ ਜਾਂਦਾ ਵਾ, ਉਹਨੂੰ ਹਸਪੀਟਲ ਤੱਕ ਜ਼ਰੂਰ ਪਹੁੰਚਾਇਆ ਕਰੋ। ਭਾਜੀ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਇਹ ਸੱਪ ਨਹੀਂ ਜ਼ਹਿਰੀਲਾ, ਇਹਦੇ ਵਿੱਚ ਬਿਲਕੁਲ ਵੀ ਸ਼ੱਕ ਨਹੀਂ ਹੈਗਾ ਵੀ ਇਹ ਸੱਪ ਜ਼ਹਿਰੀਲਾ ਨਹੀਂ ਆ। ਰੇਸ਼ਮ ਭਾਜੀ ਠੀਕ ਆ ਜੀ?
ਅਸੀਂ ਜੀ ਰੇਸ਼ਮ ਸਿੰਘ ਦੇ ਪਰਿਵਾਰ ਵੱਲੋਂ ਤੇ ਜਿੰਨੇ ਵੀਰ ਲਾਗੇ ਖੜੇ ਆ ਸਾਰਿਆਂ ਵੱਲੋਂ ਸਾਡੇ ਵੀਰ ਦਾ ਬਹੁਤ ਬਹੁਤ ਬ੍ਰਹਮਚਾਰੀ ਦਾ ਧੰਨਵਾਦ ਕਰਦੇ ਹਾਂ ਜੀ।
ਵੀਡੀਓ ਨਾ ਕੱਟਿਓ ਇੱਕ ਮਿੰਟ, ਵੀਡੀਓ ਨਾ ਕੱਟਿਓ, ਵੀਡੀਓ ਚੱਲਦੀ ਰਹਿੰਦੀ, ਤੁਸੀਂ ਕਰੋ ਗੱਲਬਾਤ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ, ਜੇ ਕੋਈ ਇਹੋ ਜਿਹਾ ਵੀਰ ਉੱਦਮ ਕਰਕੇ ਰਿਸਕ ਲੈ ਕੇ ਕੋਈ ਸੱਪ ਫੜਨ ਆਉਂਦਾ ਹੈ ਤੇ ਇਹਨਾਂ ਨੂੰ ਵੀ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਆਪਾਂ ਹੋਰ ਚੀਜ਼ਾਂ ਤੇ ਬਹੁਤ ਜ਼ਿਆਦਾ ਖਰਚ ਕਰਦੇ ਹਾਂ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਹੁੰਦੀ ਆ, ਆਪਣੇ ਕੋਲ ਇੱਕੋ ਹੀ ਜਰੀਆ ਵਾ ਹੌਸਲਾ ਅਫਜ਼ਾਈ ਕਰਨ ਦਾ ਕਿ ਆਪਾਂ ਆਪਣੀ ਵਿੱਤ ਅਨੁਸਾਰ ਉਹਨੂੰ ਸਹਿਯੋਗ ਕਰੀਏ।
ਮੈਂ ਨਾ ਭਾਜੀ ਤੁਹਾਨੂੰ ਇੱਕ ਚੀਜ਼ ਦਿਖਾਣੀ ਹੈ, ਇੱਕ ਮਿੰਟ
ਇਹ ਸੱਪ ਆ ਜੀ, ਇਹਦੇ ਚੋਂ ਕੈਦ ਹੋ ਗਿਆ ਹੋਇਆ ਵਾ ਡੱਬੇ ਦੇ ਵਿੱਚ। ਬਹੁਤ ਜ਼ਹਿਰੀਲਾ ਸੱਪ ਸੀ ਤੇ ਸਿਰ ਇਹਦਾ ਦੇਖਿਓ ਹਾਲੇ ਵੀ ਉੱਪਰਲੇ ਬੰਨੇ ਨੇ ਡੱਬੇ ਦੇ ਨਾਲ ਲਾਇਆ ਕਿ ਬਾਹਰ ਨੂੰ ਨਿਕਲਣਾ ਚਾਹੁੰਦਾ ਆ।
ਬੰਦ ਨਾ ਕਰਿਓ, ਵੀਡੀਓ ਨਾ ਕੱਟਿਓ।
ਠੀਕ ਹੈ ਜੀ,
ਇਹ ਕੈਮਰੇ ਤੇ ਮਾਰੋ, ਇਹ ਸੱਪ ਜੀ, ਠੀਕ ਹੈ, ਇਹ ਮੇਰਾ ਮਿੱਤਰ ਜੀ, ਇਹ ਮੁੰਡੇ ਨੂੰ ਸੱਪ ਕੱਟਿਆ, ਮੁੰਡੇ ਦੀ ਡੈਥ ਹੋ ਗਈ।
ਠੀਕ ਹੈ ਜੀ। ਅੱਛਾ ਜੀ, ਇਹ ਕਿੱਥੋਂ ਦਾ ਰਹਿਣ ਵਾਲਾ ਸੀ ਵੀਰ?
ਇਹ ਮੇਰਾ ਮਿੱਤਰ ਹੈਗਾ ਧਰਮਕੋਟ ਦਾ ਰਹਿਣ ਵਾਲਾ, ਇਹ ਆਪਣੇ ਕੇ ਰਿਸ਼ਤੇਦਾਰਾਂ ਦੇ ਗਿਆ ਸੀ, ਉਹਦੇ ਨੱਕ ਦੇ ਉੱਤੇ ਇਹ ਸੱਪ ਨੇ ਬਿਸਤਰੇ ਤੇ ਚੜ੍ਹ ਕੇ ਦੰਦੀ ਵੱਢੀ ਜੇ।
ਅੱਛਾ।
ਇਹ ਮੁੰਡਾ ਜੀ ਦੇਖੋ, ਇਹ ਮੁੰਡੇ ਦੀ ਕੋਈ ਮਰਨ ਵਾਲੀ ਉਮਰ ਹੈਗੀ ਹੈ, ਸਿਰਫ ਲਾਪਰਵਾਹੀ ਕਿ ਲੋਕਾਂ ਨੇ ਇਹਨੂੰ ਸਹੀ ਟਾਈਮ ਤੇ ਡਾਕਟਰ, ਇਹ ਸੱਪ ਜੇ, ਇਹਨਾਂ ਨੇ ਮੈਨੂੰ ਵੀਡੀਓ ਤੱਕ ਪਾਈ ਹੈ, ਇਹ ਮੁੰਡਾ ਜੀ,
ਹੂੰ ਹੂੰ ਹੂੰ
ਤੇ ਸਿਰਫ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਦੋਂ ਸੱਪ ਕੱਟਿਆ, ਉਹ ਸਿਰਫ ਜੋਗੀ ਦੇ ਚੱਕਰ 'ਚ ਪੈ ਗਏ ਵੀ ਸੱਪ ਕੱਟਿਆ ਵਾ, ਮਣਕਾ ਲਵਾ ਲਿਆ, ਫਲਾਨ ਕਰ ਲਿਆ, ਢਮਕਾਨ ਕਰ ਲਿਆ। ਮਣਕਾ ਹੀ ਸੱਪ ਦਾ ਜ਼ਹਿਰ ਨਹੀਂ ਕੱਟਦਾ। ਮੈਂ ਤੁਹਾਨੂੰ ਕਹਿੰਦਾ ਕਿ ਜੇ ਮੈਨੂੰ ਇਹ ਸੱਪ ਲੜੇ, ਮੈਂ ਵੀ ਆਪਣੇ ਐਂਟੀਵਾਇਰਲ ਲੈਣੇ ਆ। ਇਹ ਸੱਪ ਦਾ ਜ਼ਹਿਰ ਭਾਜੀ ਬਹੁਤ ਮਿੱਠਾ ਵਾ, ਲਗਭਗ 2.5 ਘੰਟੇ ਤੁਹਾਨੂੰ ਜ਼ਹਿਰ ਚੜ੍ਹਦੇ ਲੱਗ ਜਾਣੇ ਆ। ਇਹ ਮੈਨੂੰ ਦੰਦੀ ਕੱਟ ਲੇ ਨਾ, ਮੈਂ ਇੱਥੋਂ ਭਾਵੇਂ 100 ਕਿਲੋਮੀਟਰ ਮੋਟਰਸਾਈਕਲ ਚਲਾ ਕੇ ਚਲਾ ਜਾਵਾਂ, ਮੈਨੂੰ ਇਹਦਾ ਅਸਰ 2 ਘੰਟੇ ਤੋਂ ਬਾਅਦ ਚੋਂ ਮੇਰੇ ਸਰੀਰ ਤੇ ਹੋਣਾ ਵਾ। ਵੱਧ ਤੋਂ ਵੱਧ ਵੀ ਇਹ ਭਾਵੇਂ ਆਪਣੇ ਜ਼ਹਿਰ ਮੇਰੇ ਅੰਦਰ ਸੁੱਟ ਦੇ, ਪਰ ਫੇਰ ਵੀ ਮੈਨੂੰ 1.5 ਪੌਣੇ 2 ਘੰਟੇ ਭਾਜੀ ਲੱਗ ਜਾਣੇ ਆ। 2 ਘੰਟੇ ਤੱਕ ਮੈਂ ਕੋਈ ਮਿਸਤਰੀ ਨਾਲ ਦਿਹਾੜੀ ਕਰ ਲਾਂ, ਕੋਈ ਡਰਾਈਵਰਿੰਗ ਕਰ ਲਾਂ, ਜੋ ਵੀ ਆਮ ਨੋਰਮਲ ਇਨਸਾਨ ਕੰਮ ਕਰ ਸਕਦਾ, ਮੈਂ ਕਰ ਸਕਦਾ ਵਾਂ। ਪਰ ਲੱਛਣ ਮੈਨੂੰ 2 ਘੰਟੇ ਤੋਂ ਬਾਅਦ ਚੋਂ ਪਤਾ ਲੱਗਣੇ ਸ਼ੁਰੂ ਹੁੰਦੇ ਆ। ਢਿੱਡ 'ਚ ਦਰਦ ਹੋਣੀ, ਹੱਡੀਆਂ ਦਾ ਦਰਦ ਹੋਣਾ, ਸਾਹ ਲੈਣ ਦੇ ਵਿੱਚ ਦਿੱਕਤ, ਇਹ ਜਿਹੜੇ ਸੱਪ ਦੇ ਹੀ ਲੱਛਣ ਆ। ਜਦੋਂ ਵੀ ਕਿਸੇ ਨੂੰ ਰਾਤ ਹਨੇਰੇ ਸਵੇਰੇ ਇਹ ਕੰਮ ਹੁੰਦਾ ਵਾ, ਤੇ ਇਹ ਗੱਲ ਪੱਕੀ ਆਪਣੇ ਦਿਮਾਗ 'ਚ ਪਾ ਲਓ ਕਿ ਉਸ ਇਨਸਾਨ ਨੂੰ ਸੱਪ ਕੱਟ ਚੁੱਕਿਆ ਵਾ। ਜਦੋਂ ਵੀ ਕਿਸੇ ਦੇ ਢਿੱਡ 'ਚ ਦਰਦ ਹੁੰਦੀ ਆ ਜਾਂ ਕਿਸੇ ਨੂੰ ਰਾਤ 9 ਵਜੇ 10 ਵਜੇ ਹਨੇਰੇ 'ਚ ਕਮਰੇ 'ਚੋਂ ਸੱਪ ਲੜਦਾ ਵਾ, 100 ਦੇ ਵਿੱਚੋਂ 100% ਇਹੀ ਸੱਪ ਉਸ ਬੰਦੇ ਨੂੰ ਕੱਟਦਾ ਵਾ। ਕਿਉਂਕਿ ਸਿਰਫ ਬਿਸਤਰੇ ਦੇ ਉੱਤੇ ਮੈਂ ਇੰਨਾ ਟਾਈਮ ਹੋ ਗਿਆ ਸੱਪਾਂ ਦਾ ਕੰਮ ਕਰਦੇ, ਮੈਂ ਇਸੇ ਸੱਪ ਨੂੰ ਚੜ੍ਹ ਕੇ ਦੰਦੀ ਵੱਢਦੇ ਵੇਖਿਆ ਵਾ। ਕਈ ਲੋਕਾਂ ਨੂੰ ਇਹ ਚੀਜ਼ ਲੱਭ ਜਾਂਦੀ ਹੈ, ਕਈਆਂ ਨੂੰ ਇਹ ਨਹੀਂ ਲੱਭਦੀ। ਲਗਭਗ ਇਹ ਸੱਪ ਦੀ ਜਿਹੜੀ ਉਮਰ ਆ 5 ਸਾਲ ਤੋਂ ਭਾਜੀ ਉੱਪਰ ਹੋਊਗੀ।
ਅੱਛਾ ਜੀ।
5-7 ਸਾਲ ਤੋਂ ਉੱਪਰ ਇਹ ਸੱਪ ਦੀ ਜਿਹੜੀ ਉਮਰ ਹੋਊਗੀ। ਇਹ ਮੇਰਾ ਇੱਕ YouTube ਦਾ ਚੈਨਲ ਹੈ, ਨਾਗ ਕੇਤ ਬਾਈ, ਇਹ ਮੇਰਾ ਨੰਬਰ ਆ। ਜੇ ਕਿਸੇ ਨੂੰ ਹਨੇਰੇ ਸਵੇਰੇ ਜ਼ਰੂਰਤ ਪੈਂਦੀ ਆ ਤੇ ਮੈਨੂੰ ਜਦੋਂ ਮਰਜ਼ੀ ਸੱਦੋ, ਮੈਂ ਉਹ ਜਿਹੜਾ ਸੱਪ ਵਾ ਆਣ ਕੇ ਫੜਾਂਗਾ। ਜੈ ਸ਼ੰਕਰ, ਜੈ ਨਾਗ ਦੇਵਤਾ। ਕੱਟ ਦੇ ਭਾਜੀ।
ਸਾਡੇ ਵੱਲੋਂ ਵੀ ਬੇਨਤੀ ਆ ਭਾਈ, ਫੇਰ ਦੁਬਾਰਾ ਦੋ ਵਾਰੀ ਪਹਿਲਾਂ ਵੀ ਬੇਨਤੀ ਕੀਤੀ ਆ ਵੀ ਜੇ ਕਿਸੇ ਦੇ ਘਰੋਂ ਸੱਪ ਨਿਕਲਦਾ ਆ ਤੇ ਇਹ ਬ੍ਰਹਮਚਾਰੀ ਜੀ ਨੂੰ ਬੁਲਾਉਂਦੇ ਆ, ਇਹਨਾਂ ਨੂੰ ਜ਼ਰੂਰ ਸਹਿਯੋਗ ਕਰਿਆ ਕਰੋ, ਵਿੱਤੀ ਸਹਿਯੋਗ ਕਰਿਆ ਕਰੋ।
ਰੇਸ਼ਮ ਭਾਜੀ, ਇੱਕ ਪੇਚਕਸ ਗਰਮ ਕਰਿਓ
ਸਭ ਦਾ ਧੰਨਵਾਦ ਆ ਜੀ।
ਇਹਦੀ।
ਹੂੰ।